SNews ਇੱਕੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਸਤਲੁਜ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਠੱਕਰਪੁਰਾ ਪੱਟੀ ਵਿਖੇ, ਜਿੱਥੇ ਕਿ ਜਸ਼ਨਦੀਪ ਲੜਕੀ ਨੇ, ਵਿਦਿਆਰਥਣ ਨੇ ਨੈਸ਼ਨਲ ਲੈਵਲ ਤੇ ਸਿਲਵਰ ਮੈਡਲ ਜਿੱਤ ਹਾਸਲ ਕੀਤੀ ਹੈ। ਉਸ ਦਾ ਸਕੂਲ ਮੈਨੇਜਮੈਂਟ ਵੱਲੋਂ ਅ, ਨਿੱਘਾ ਸਵਾਗਤ ਕੀਤਾ ਗਿਆ ਔਰ ਬੱਚਿਆਂ ਨੂੰ ਪ੍ਰੇਰਣਾ ਦਿੱਤੀ ਗਈ ਕਿ ਉਹ ਵੀ ਇਸ ਬੱਚੀ ਦੀ, ਵਿਦਿਆਰਥਣ ਦੀ ਜੀਵਨ ਤੋਂ ਪ੍ਰੇਰਣਾ ਲੈ ਕੇ ਆਪਣਾ ਅ, ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਮੱਲਾਂ ਮਾਰਨ।
ਬੱਚੀ ਦੇ ਮੈਡਲ ਤੋਂ ਖੁਸ਼ ਹੋ ਕੇ ਇਹ ਬੱਚੇ ਦੀ ਫੀਸ ਤੇ ਅਸੀਂ ਪਹਿਲਾਂ ਹੀ ਮਾਫ ਕੀਤੀ ਹੋਈ ਆ। ਅੱਜ ਅਸੀਂ ਨਗਦ ਰਾਸ਼ੀ ਇਹ ਬੱਚੀ ਦੇ ਸਨਮਾਨ ਵਾਸਤੇ ਇਕਵੰਜਾ ਸੌ ਰੁਪਏ ਦਿੱਤੇ ਗਏ ਆ। ਧੰਨਵਾਦ ਸੌਰਵ ਜੀ। ਅੱਜ ਸਾਨੂੰ ਇਸ ਬੱਚੀ ਤੋਂ ਜੋ ਉਮੀਦਾਂ ਸੀ, ਉਹ ਉਮੀਦਾਂ ਇਸ ਬੱਚੀ ਨੇ ਪੂਰੀਆਂ ਕੀਤੀਆਂ। ਸਾਡੇ ਸਕੂਲ ਨੂੰ, ਸਤਲੁਜ ਪਬਲਿਕ ਸਕੂਲ ਸੀਨੀਅਰ ਸੈਕੰਡਰੀ ਸਕੂਲ ਠੱਕਰਪੁਰਾ ਨੂੰ ਬਹੁਤ ਮਾਣ ਵਾਲੀ ਗੱਲ ਆ, ਇਹ ਬੱਚੀ ਨੈਸ਼ਨਲ ਲੈਵਲ ਤੇ ਪਹੁੰਚ ਕੇ ਤੇ ਆਪਣਾ ਸਿਲਵਰ ਮੈਡਲ ਲੈ ਕੇ ਆਈ ਆ। ਸਾਡਾ ਸਕੂਲ ਜਿਹੜਾ ਵਾ, ਸਦਾ ਹੀ ਬੱਚਿਆਂ ਵਾਸਤੇ ਖੇਡਾਂ ਪ੍ਰਤੀ ਬਹੁਤ ਹੀ ਸ਼ਲਾਘਾਯੋਗ ਜਿਹੜੇ ਉਪਰਾਲੇ ਕਰਦਾ ਰਹਿੰਦਾ, ਜੋ ਕਿ ਬੱਚੇ ਸਾਡੇ ਅੱਗੇ ਵੀ ਪੰਜਾਬ ਲੈਵਲ ਤੇ, ਆਪਣੇ ਸ- ਅ, ਜ਼ਿਲ੍ਹਾ ਲੈਵਲ ਤੇ, ਸਟੇਟ ਲੈਵਲ ਤੇ ਬੱਚੇ ਪਹੁੰਚ ਚੁੱਕੇ ਆ। ਅੱਜ ਇਹ ਨੈਸ਼ਨਲ ਖੇਡ ਕੇ ਆਈ ਆ, ਸਾਨੂੰ ਬਹੁਤ ਹੀ ਮਾਣ ਵਾਲੀ ਗੱਲ ਆ। ਤੇ ਇਹ ਬੱਚੀ ਨੇ ਸਾਡੇ ਸਕੂਲ ਦਾ, ਪਿੰਡ ਦਾ, ਤਹਿਸੀਲ ਦਾ, ਜ਼ਿਲ੍ਹੇ ਦਾ ਤੇ ਪੰਜਾਬ ਦਾ ਨਾਂ ਰੋਸ਼ਨ ਕੀਤਾ।
ਮੈਂ ਜਸ਼ਨਦੀਪ ਕੌਰ ਹਾਂ। ਮੈਂ ਸਤਲੁਜ ਪਬਲਿਕ ਸਕੂਲ ਠੱਕਰਪੁਰੇ ਵਿੱਚ ਦਸਵੀਂ ਕਲਾਸ ਦੀ ਵਿਦਿਆਰਥਣ ਹਾਂ। ਮੇਰੇ ਦੋਸਤ ਸਰਦਾਰ ਹਰਪ੍ਰੀਤ ਸਿੰਘ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ, ਅਤੇ ਚੇਅਰਮੈਨ ਅਤੇ ਸਕੂਲ ਦੇ ਚੇਅਰਮੈਨ ਹਰਬੀਰ ਸਰ ਅਤੇ ਪ੍ਰਿੰਸੀਪਲ ਮੈਮ ਰਾਜਵੀਰ ਕੌਰ ਰੰਧਾਵਾ ਅਤੇ ਕੋਚ ਜਸ ਜਸਵਿੰਦਰ ਸਰ ਅਤੇ ਬਸ਼ੀਰ ਸਰ ਅਤੇ ਸਮੂਹ ਸਟਾਫ ਮੈਂਬਰਾਂ ਦਾ ਵੀ ਦਿਲੋਂ ਧੰਨਵਾਦ ਕਰਦੀ ਹਾਂ, ਅਤੇ ਜਿਹੜੇ ਮੇਰੇ ਨਾਲ ਲੀਡੀ ਟੀਚਰ ਗਏ ਸਨ ਅਤੇ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਹੈ ਅਤੇ ਮੈਂ ਆਪਣੇ ਪਰਿਵਾਰ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਹੁਤ ਮਾਣ ਵਾਲੀ ਗੱਲ ਹੈ ਸਾਡੇ ਸਕੂਲ ਵਾਸਤੇ, ਸਤਲੁਜ ਪਬਲਿਕ ਸੀਨੀਅਰ ਸੈਕੰਡਰੀ ਸਕੂਲ। ਬਹੁਤ ਬਹੁਤ ਸ਼ੁਕਰਗੁਜ਼ਾਰ ਅੱਜ ਉਸ ਮਾਲਕ ਦਾ, ਜਿਸ ਸਾਡੇ ਸਕੂਲ ਦੇ ਵਿੱਚ ਇਹ ਫੁੱਲ ਜਿਹੜਾ ਹੈਗਾ ਪੰਜਾਬ ਲੈਵਲ ਤੱਕ ਖਿੜਿਆ ਹੋਇਆ। ਬਹੁਤ ਬੱਚੇ ਦੀ ਮਿਹਨਤ ਆ। ਬੱਚੇ ਦੇ ਨਾਲ ਨਾਲ ਸਾਡੇ ਸਕੂਲ ਦੇ ਮੈਨੇਜਮੈਂਟ ਕਮੇਟੀ, ਸਰਦਾਰ ਉਹਨਾਂ ਦੇ ਮੈਂਬਰ ਸਰਦਾਰ ਹਰਬੀਰ ਸਿੰਘ ਗਿੱਲ, ਉਹਨਾਂ ਦਾ ਬਹੁਤ ਵੱਡਾ ਸਰ ਯੋਗਦਾਨ ਆ। ਸਾਡੇ ਪ੍ਰਿੰਸੀਪਲ ਮੈਡਮ ਰਾਜਵੀਰ ਕੌਰ ਤੇ ਦਾਸ ਇੱਥੇ ਦਸ ਸਾਲ ਤੋਂ ਡਿਊਟੀ ਕਰ ਰਿਹਾ ਹੈ ਡੀਟੀ ਦੇ ਅਹੁਦੇ ਤੇ, ਪਰ ਅੱਜ ਜਿੰਨੀ ਖੁਸ਼ੀ ਸ਼ਾਇਦ ਮੈਨੂੰ ਹੋ ਰਹੀ ਹੈ, ਸਾਡੇ ਸਟਾਫ ਮੈਂਬਰਾਂ ਨੂੰ ਹੋ ਰਹੀ ਹੈ, ਸ਼ਾਇਦ ਹੀ ਅੱਜ ਕਿਸੇ ਨੂੰ ਇੰਨੀ ਖੁਸ਼ੀ ਹੋਵੇ। ਜਿਵੇਂ ਇੱਕ ਲੀਡਰ ਕੋਈ ਵੋਟਾਂ 'ਚੋਂ ਜਿੱਤ ਕੇ ਆਉਂਦਾ ਹੈ, ਜਿਵੇਂ ਕੋਈ ਜੱਟ ਕੋਈ ਫਸਲ ਵੱਢ ਕੇ ਆਉਂਦਾ, ਇਹ ਤੋਂ ਜ਼ਿਆਦਾ ਖੁਸ਼ੀ ਜਿਹੜੀ ਹੈ ਸਾਨੂੰ ਇਸ ਬੱਚੇ ਦੀ ਮਿਹਨਤ ਤੋਂ ਹੋ ਰਹੀ ਹੈ। ਬੱਚੇ ਦੀ ਇੰਨੀ ਮਿਹਨਤ ਕੀਤੀ ਪੰਜਾਬ ਲੈਵਲ ਤੇ ਜਾ ਕੇ ਨੈਸ਼ਨਲ ਗੇਮਾਂ ਦੇ ਵਿੱਚ। ਜਦੋਂ ਮੈਨੂੰ ਬੱਚੇ ਤੋਂ ਮੈਨੂੰ ਸਾਰਾ ਦੱਸਿਆ ਕਿ ਜਦੋਂ ਉੱਥੇ ਬੜਾ ਟਫ ਮੁਕਾਬਲਾ ਸੀ, ਇੱਕ ਮਿਲੀ ਸਕਿੰਟ ਦੇ ਪੋਜੀਸ਼ਨ ਤੇ ਟਿਕੀ ਹੋਈ ਸੀ, ਪਰ ਬੱਚੇ ਦੀ ਮਿਹਨਤ ਬੋਲੀ ਆ, ਸਿਲਵਰ ਮੈਡਲ ਲਿਆਂਦਾ ਹੈ। ਪਰ ਅੱਜ ਤੋਂ ਹੋਰ ਇਹਦੀ ਮਿਹਨਤ ਜਿਹੜੀ ਲਾਗੂ ਆ, ਇਹਨੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਬੁਲੰਦੀਆਂ ਹਾਸਲ ਕਰੇਗੀ ਤੇ ਉਹ ਵੀ ਦਿਨ ਦੂਰ ਨਹੀਂ ਜਦੋਂ ਇਹਦੇ ਮੋਢਿਆਂ ਤੇ ਅਸੀਂ ਇੱਦਾਂ ਹੀ ਸਟਾਰ ਤੇ ਲਾਗੇ ਤੇ ਅਸੀਂ ਲਾਗੇ ਖਲੋਤੇ ਹੋਵਾਂਗੇ। ਤਿੰਨ ਤਿੰਨ ਸਟਾਰ ਮੈਨੂੰ ਇਹਦੇ ਮੋਢਿਆਂ ਤੇ ਦਿਸਦੇ ਪਏ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਇਹਦੇ ਤੋਂ ਤਿੰਨ ਸਕਿੰਟ ਜਿਹੜੇ ਪਿੱਛੇ ਆ, ਇਹ ਨੈਸ਼ਨਲ ਲੈਵਲ ਤੇ ਕੀ ਮੈਂ ਤਾਂ ਨਾ ਓਲੰਪਿਕ ਤੱਕ ਇਹ ਬੱਚੀ ਜਾਵੇਗੀ। ਜੋ ਮੈਨੂੰ ਇਹਦੇ ਵਿੱਚ ਵਿੱਚ ਦੇਖਦਾ ਪਿਆ ਨਾ, ਮੈਨੂੰ ਜਿੰਨੀ ਇਹ ਬੱਚੇ ਦੀ ਮਿਹਨਤ ਆ, ਇਹਦੀ ਮਿਹਨਤ ਰੰਗ ਲਿਆਈ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, thank you.
ਬੱਚੀ ਨੇ ਸਾਬਤ ਕੀਤਾ ਹੈ ਕਿ ਲਗਨ ਲਗਨ ਨਾਲ ਕੋਈ ਵੀ ਕੰਮ ਕਰੋ ਤੇ ਉਹ 'ਚ ਆਪਾਂ ਮਾਤ ਨਹੀਂ ਖਾਂਦੇ। ਲਗਨ ਇੱਕ ਛੋਟਾ ਜਿਹਾ ਸ਼ਬਦ ਆ, ਪਰ ਜਿਸ ਨੂੰ ਵੀ ਲੱਗ ਜਾਂਦੀ ਹੈ, ਉਹਦਾ ਜੀਵਨ ਬਦਲ ਕੇ ਰੱਖ ਦਿੰਦੀ ਹੈ। ਅੱਜ ਇਸ ਬੱਚੀ ਨੇ ਉਹ ਸਾਬਤ ਕਰ ਦਿੱਤਾ ਹੈ। ਸੋ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ। ਸਾਰੇ ਹੀ ਟੀਚਰ ਜਿਹੜੇ ਹੈਗੇ ਆ, ਉਹ ਕੁਛ ਕੁਛ ਨਾ ਕੁਛ ਇਸ ਬੱਚੀ ਵਾਸਤੇ ਬੋਲਣਾ ਚਾਹੁੰਦੇ ਸੀ। ਬੜੀ ਪਿਆਰੀ ਜਿਹੀ ਬੱਚੀ ਆ। ਸਕੂਲ ਦੀ ਸਟਾਰਟਿੰਗ ਬੱਚੀ ਨੇ ਇਸ ਸਕੂਲ ਤੋਂ ਜਿਹੜਾ ਸੀ ਆਪਣੀ ਸਟਾਰਟਿੰਗ ਜਿਹੜੀ ਸੀ, ਨਰਸਰੀ ਕਲਾਸ ਤੋਂ ਬੱਚਾ ਇਹ ਪੜ੍ਹ ਰਿਹਾ ਆਪਣੇ ਕੋਲ ਕੀਤੀ ਆ। ਜੋ ਇਹਦੇ ਮਾਪਿਆਂ ਵੱਲੋਂ ਸਹਿਯੋਗ ਦਿੱਤਾ ਗਿਆ ਹੈ, ਜੋ ਇਹਦੇ ਅਧਿਆਪਕਾਂ ਵੱਲੋਂ ਸਹਿਯੋਗ ਦਿੱਤਾ ਗਿਆ ਹੈ, ਸਾਡੀ ਮੈਨੇਜਮੈਂਟ ਵੱਲੋਂ ਸਹਿਯੋਗ ਦਿੱਤਾ ਗਿਆ ਹੈ, ਇਹ ਬੱਚੀ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਇਸੇ ਤਰੀਕੇ ਨਾਲ ਤਰੱਕੀਆਂ ਜਿਹੜੀਆਂ ਹੈਗੀਆਂ ਕਰੇ, ਬੁਲੰਦੀਆਂ ਨੂੰ।
ਸਤਿ ਸ਼੍ਰੀ ਅਕਾਲ। On the behalf of a Satluj School, myself Rajbir Kaur, I really congratulate the Jashandeep Kaur, the student of tenth grade, uh, who won a silver medal in a national level in athletes. So ਇਹ ਬੜੀ ਪ੍ਰਾਊਡ ਮੂਮੈਂਟ ਆ। ਇਹ ਬੱਚੇ ਦੀ dedication, hard work, sincerity, discipline, not only ਬੱਚੇ ਦਾ, ਮੈਂ ਕਹਾਂਗੀ ਇਹਨਾਂ ਦੇ ਕੋਚਿਸ ਦਾ, ਟੀਚਰਸ ਦਾ, ਸਕੂਲ ਮੈਨੇਜਮੈਂਟ ਦਾ, ਨਾਲ ਹੀ ਪੇਰੈਂਟਸ ਦਾ ਵੀ ਉਨਾ ਹੀ ਹਾਰਡ ਵਰਕ ਆ, ਕਿਉਂਕਿ ਮੈਂ ਇਹਦੀ ਜਰਨੀ ਨੂੰ ਦੇਖਿਆ ਆ। ਮੈਨੂੰ ਆਲਮੋਸਟ ਅੱਠ ਇਅਰਸ ਹੋ ਗਏ ਨੇ ਸਕੂਲ ਦੇ ਵਿੱਚ, ਐਂਡ ਇਹ ਜਦੋਂ ਦਾ ਬੱਚਾ ਆਪਣੀ ਇਸ ਸਪੋਰਟਸਮੈਨਸ਼ਿਪ ਦੇ ਵਿੱਚ ਅੱਗੇ ਆਉਣ ਨੂੰ ਇਹਨੇ ਜਦੋਂ ਆਪਣੀ ਇੱਛਾ ਜ਼ਾਹਿਰ ਕੀਤੀ, ਮੈਨੂੰ ਮੇਰੇ ਸਪੋਰਟਸ ਟੀਚਰਸ ਨੇ ਜਦੋਂ ਦੱਸਿਆ, ਮੈਂ ਇਹਨਾਂ ਨੂੰ ਇਹੀ ਗੱਲ ਬੋਲੀ ਕਿ ਬੇਟਾ, ਤੁਸੀਂ ਆਪਣਾ ਇਹ ਮੈਂ ਬੜੀ ਖੁਸ਼ ਹਾਂ ਕਿ ਤੁਸੀਂ ਆਪਣਾ ਕਰੀਅਰ ਚੂਜ਼ ਕੀਤਾ ਆ, ਤੁਹਾਨੂੰ ਤੁਸੀਂ ਆਪਣਾ ਵਿਜ਼ਨ ਕਲੀਅਰ ਕੀਤਾ। ਇੰਨੀ ਜਿਹੀ ਛੋਟੀ ਜਿਹੀ ਉਮਰ ਦੇ ਵਿੱਚ ਹੀ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਐਜੂਕੇਸ਼ਨ ਦੇ ਨਾਲ ਨਾਲ ਮੇਰਾ ਜ਼ਿਆਦਾ ਇੰਟਰਸਟ ਮੇਰਾ ਸਪੋਰਟਸ ਦੇ ਵਿੱਚ ਆ। ਸੋ ਸਕੂਲ ਵੱਲੋਂ ਅਸੀਂ ਬਹੁਤ ਸਪੋਰਟ ਕੀਤਾ। ਅਸੀਂ ਹਮੇਸ਼ਾ ਕੁੜੀਆਂ ਨੂੰ ਸਪੋਰਟ ਕਰਦੇ ਹਾਂ। ਆਪਣਾ ਥੋੜ੍ਹੇ ਦਿਨ ਪਹਿਲਾਂ ਸਾਡਾ ਐਨੂਅਲ ਇਵੈਂਟ ਵੀ ਹੋਇਆ ਸੀ, ਐਨੂਅਲ ਡੇ ਫੰਕਸ਼ਨ, ਉਹਦੇ ਵਿੱਚ ਵੀ ਅਸੀਂ ਬੇਟੀਆਂ ਨੂੰ ਪ੍ਰਮੋਟ ਕੀਤਾ ਆ। ਹਮੇਸ਼ਾ ਅਸੀਂ ਲੋਹੜੀ ਮਨਾਈ ਕੁੜੀਆਂ ਦੀ, ਗਿੱਧੇ ਵਿੱਚ ਰਿਪਰੈਜ਼ੈਂਟ ਕੀਤਾ। ਐਂਡ ਅਸੀਂ ਇਹੀ ਕਹਿੰਦੇ ਹਾਂ ਕਿ ਕੁੜੀਆਂ ਕਿਸੇ ਨਾਲੋਂ ਘੱਟ ਨਹੀਂ ਨੇ, ਅਸੀਂ ਵੀ ਕਿਸੇ ਦੀਆਂ ਬੇਟੀਆਂ ਆ, ਅੱਜ ਇਸ ਅਹੁਦੇ ਤੇ ਪਹੁੰਚੀਆਂ ਆ, ਇਸ ਡੈਜ਼ਿਗਨੇਸ਼ਨ ਤੇ ਪਹੁੰਚੀਆਂ ਆ। ਇਸੇ ਤਰੀਕੇ ਨਾਲ ਮੈਂ ਸਿਰਫ ਆਪਣੇ ਸਕੂਲ ਦੀ ਹੀ ਨਹੀਂ, ਬਲਕਿ ਮੈਂ ਪੂਰੇ ਪੰਜਾਬ ਕੀ, ਮੈਂ ਪੂਰੇ ਨੇਸ਼ਨ ਦੀ ਗੱਲ ਕਰਦੀ ਹਾਂ ਕਿ ਬੇਟੀਆਂ ਨੂੰ ਹਮੇਸ਼ਾ ਅੱਗੇ ਲੈ ਕੇ ਆਉਣਾ ਚਾਹੀਦਾ ਆ। ਜਿਹੜੇ ਵੀ ਫੀਲਡ ਵਿੱਚ, ਜਿਹੜੇ ਵੀ ਖੇਤਰ ਦੇ ਵਿੱਚ ਉਹ ਅੱਗੇ ਵੱਧਦੀਆਂ ਆ ਜਾਂ ਜਿਨ੍ਹਾਂ ਦਾ ਇੰਟਰਸਟ ਹੈਗਾ ਆ, ਉਹਨਾਂ ਨੂੰ ਸਪੋਰਟ ਕਰੋ ਜਿੰਨਾ ਹੋ ਸਕਦਾ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੇਟੀਆਂ ਲਈ ਹੀ ਬੇਟੀਆਂ ਵਾਂਗੂ ਤੁਹਾਡਾ ਸਹਾਰਾ ਬਣਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਥਲੈਟਿਕ ਕੋਚ ਹਰਪ੍ਰੀਤ ਸਿੰਘ, ਪੁੱਤਰੀ ਜਸ਼ਨਦੀਪ ਕੌਰ, ਜੋ ਸਤਲੁਜ ਪਬਲਿਕ ਸਕੂਲ ਠੱਕਰਪੁਰਾ ਵਿੱਚ ਦਸਵੀਂ ਕਲਾਸ ਦੀ ਵਿਦਿਆਰਥਣ ਹੈ। ਮੈਂ ਸਕੂਲ ਦੇ ਮੈਨੇਜਮੈਂਟ ਹਰਬੀਰ ਸਿੰਘ ਅਤੇ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਰਾਜਵੀਰ ਕੌਰ ਰੰਧਾਵਾ, ਡੀਪੀ ਟੀਚਰ ਜਸਵਿੰਦਰ ਸਿੰਘ ਦਾ, ਸਮੂਹ ਸਟਾਫ ਦਾ ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੀ ਬੱਚੀ ਉਣਾਸਠ ਨੈਸ਼ਨਲ ਸਕੂਲ ਗੇਮ ਲਖਨਊ ਵਿਖੇ ਹੋ ਰਹੀਆਂ ਸਨ, ਉਹਦੇ ਵਿੱਚ ਬੱਚੀ ਨੇ four into four hundred metre national level ਵਿੱਚ ਸੈਕਿੰਡ ਪਲੇਸ ਜਿਹੜੀ ਆ ਉਹ ਪ੍ਰਾਪਤ ਕਰਕੇ ਆਈ ਆ। ਕਿਉਂਕਿ ਇਸ ਬੱਚੀ ਨੇ ਜਦੋਂ ਗੇਮ ਸਟਾਰਟ ਕੀਤੀ ਸੀਗੀ ਦੋ ਹਜ਼ਾਰ ਅਠਾਰਾਂ ਬਾਈ ਦੇ ਵਿੱਚ ਇਹਨੇ ਗੇਮ ਸਟਾਰਟ ਕੀਤੀ ਸੀਗੀ। ਪਹਿਲੇ ਸਕੂਲ ਸਟੇਟ ਦੇ ਵਿੱਚ ਮੈਡਲ ਵੀ ਲੈ ਕੇ ਆਈ ਆ। ਉਸ ਤੋਂ ਬਾਅਦ ਇਸ ਵਾਰ ਇਹਨੇ ਦਿਨ ਰਾਤ ਮਿਹਨਤ ਕਰਕੇ ਇਸ ਬੱਚੀ ਨੈਸ਼ਨਲ ਲੈਵਲ ਦੇ ਵਿੱਚੋਂ ਮੈਡਲ ਪ੍ਰਾਪਤ ਕੀਤਾ ਹੈ।
ਸਭ ਤੋਂ ਪਹਿਲਾਂ ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਿਨ ਰਾਤ ਲਾ ਕੇ ਬੱਚੀ ਨੂੰ ਮਿਹਨਤ ਕਰਾਈ ਆ ਤੇ ਨੈਸ਼ਨਲ ਮੁਕਾਮ ਤੱਕ ਪਹੁੰਚਾਇਆ। ਧੰਨਵਾਦ। ਬਾਕੀ ਸਾਡੇ ਨਗਰ ਦਾ ਵੀ ਬਹੁਤ ਧੰਨਵਾਦ। ਜਿੱਦਣ ਬੱਚੀ ਕੱਲ੍ਹ ਆਈ ਆ ਆਪਣੇ ਪਿੰਡ ਦੇ ਵਿੱਚ, ਪਿੰਡ ਵਾਲਿਆਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਸਵਾਗਤ ਕੀਤਾ ਬੱਚੀ ਦਾ। ਬਾਕੀ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਸਕੂਲ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੋਂ ਤੱਕ ਬੱਚੀ ਦਾ ਸਾਥ ਦਿੱਤਾ।
ਵੇਖੋ ਜੀ, ਕੱਲ ਸਾਡੇ ਲਈ ਬਹੁਤ ਖੁਸ਼ੀ ਵਾਲੀ ਤੇ ਸਾਡੇ ਪਿੰਡ ਲਈ, ਸਾਡੇ ਨਗਰ ਠੱਕਰਪੁਰੇ ਲਈ ਮਾਣ ਵਾਲੀ ਗੱਲ ਵੀ ਆ ਤੇ ਸਤਲੁਜ ਸਕੂਲ ਦੀ ਜਿੱਥੋਂ ਦੀ ਵਿਦਿਆਰਥ ਆਪਣੀ ਜਸ਼ਨਦੀਪ ਕੌਰ ਸਾਡੇ ਪਿੰਡ ਦੀ ਧੀ ਆ, ਜਿਨੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ, ਜਿਨੇ ਕਿ ਸਕੂਲ ਨੈਸ਼ਨਲ ਗੇਮਾਂ ਦੇ ਵਿੱਚ ਤਗਮਾ ਪ੍ਰਾਪਤ ਕੀਤਾ। ਇਹਦੇ ਵਿੱਚ ਸਾਨੂੰ ਸਾਡੇ ਨਗਰ ਨੂੰ ਬਹੁਤ ਮਾਣ ਆ ਤੇ ਸਕੂਲ ਸਟਾਫ ਨੂੰ ਵੀ ਇਸ ਚੀਜ਼ ਦੇ ਉੱਪਰ, ਇਹਨਾਂ ਦੀ ਵੀ ਮਿਹਨਤ, ਇਹਨਾਂ ਦੇ ਪਰਿਵਾਰ ਦੀ ਮਿਹਨਤ ਬਹੁਤ, ਲੜਕੀ ਨੇ।